ਕੋਈ ਘਟਨਾ ਇਹਨੇ ਵਾਰਦਾਤ ਕੀਤੀ ਸੀ ਪਹਿਲਾਂ?
ਅੱਗੇ ਕਰ ਦਿਓ ਮਾੜਾ ਜਿਹਾ ਪਿੱਛੇ।
ਨਹੀਂ ਕਰੇ ਬਟ
ਮਾਣਯੋਗ ਐਸਐਸਪੀ ਗੌਰਵ ਤੁਰਾ ਸਰ ਦੀ ਰਹਿਨੁਮਾਈ ਹੇਠ ਅਸੀਂ ਇੱਕ ਤਾਂ ਨਾਕਾਬੰਦੀ ਇਨਕਰੀਜ਼ ਕੀਤੀ ਹੈ ਤੇ ਇੱਕ ਅਸੀਂ ਨਾਈਟ ਡੋਮੀਨੇਸ਼ਨ ਪਲਾਨ ਸ਼ੁਰੂ ਕੀਤੇ ਹੈ, ਜਿਹਦੇ ਵਿੱਚ ਜੀਓ ਦੀ ਨਾਈਟ ਚੈਕਿੰਗ ਵੀ ਵਧੀ ਹੈ ਤੇ ਐਸਐਚਓ ਵੀ ਰਾਤ ਨੂੰ ਬਾਹਰ ਵੱਧ ਰਹਿੰਦੇ ਹੈ ਤੇ ਨਾਕਾਬੰਦੀ ਕਰਦੇ ਹੈ। ਇਸੀ ਨਾਕਾਬੰਦੀ ਦੌਰਾਨ ਬਾਈ ਤੇ ਤੇਈ ਦਸੰਬਰ ਦੀ ਦਰਮਿਆਨੀ ਰਾਤ ਦੇ ਵਿੱਚ ਐਸਐਚਓ ਅਰਬਨ ਸਟੇਟ ਦੀ ਗਾਈਡੈਂਸ ਦੇ ਅੰਦਰ ਏਐਸਆਈ ਰਾਜਵਿੰਦਰ ਨੇ ਇੱਕ ਨਾਕਾ ਲਾਇਆ ਹੋਇਆ ਸੀਗਾ। ਇਹ ਨਾਕਾ ਲੱਗਿਆ ਹੋਇਆ ਸੀ ਜਿਹੜਾ ਪੁਲਿਸ ਲਾਈਨ ਨੂੰ ਚੌਂਕ ਰੋਡ ਮੁੜਦੀ ਹੈ ਉਹ ਥਾਂ ਤੇ, ਤੇ ਉਸ ਟਾਈਮ ਤੇ ਤਿੰਨ ਨੌਜਵਾਨ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਸ਼ਹਿਰ ਵੱਲੋਂ ਇਸ ਪਾਸੇ ਨੂੰ ਆ ਰਹੇ ਸੀ, ਪੁਲਿਸ ਲਾਈਨ ਵਾਲੀ ਸਾਈਡ ਨੂੰ ਆ ਰਹੇ ਸੀ। ਉਹਨਾਂ ਚੋਂ ਇੱਕ ਬੰਦਾ ਮੁਸ਼ਕਵੀਦ ਦਾ ਸੀਗਾ। ਉਹ ਨਾਕਾ ਨੂੰ ਦੇਖ ਕੇ ਰੁਕ ਗਏ ਤੇ ਦੌੜਨ ਦੀ ਕੋਸ਼ਿਸ਼ ਕੀਤੀ। ਇੱਕ ਨੌਜਵਾਨ ਕੋਲੋਂ ਉੱਥੇ ਇੱਕ ਅ, ਹਥਿਆਰ ਡਿੱਗ ਗਿਆ, ਬੱਤੀ ਬੋਰ ਦਾ ਪਿਸਟਲ ਹੈ, ਜੋ ਕਿ ਤੁਸੀਂ ਆਪਣੇ ਸਾਹਮਣੇ ਦੇਖ ਸਕਦੇ ਹੋ। ਤੇ ਪੁਲਿਸ ਨੇ ਬਹੁਤ ਹੀ ਮੁਸਤੈਦੀ ਦੇ ਨਾਲ ਉਹਨਾਂ ਨੂੰ ਕਾਬੂ ਕੀਤਾ। ਜਿਹੜੇ ਬਾਕੀ ਦੋ ਜਾਣੇ ਸੀ ਉਹ ਦੌੜ ਗਏ, ਪਰ ਉਸ ਬੰਦੇ ਦੀ ਜੋ ਤਲਾਸ਼ੀ ਲਈ ਗਈ ਤਾਂ ਉਹਦੇ ਕੋਲੋਂ ਇੱਕ ਤੇਜ਼ਧਾਰ ਕਟਾਰ, ਜਿਹੜੀ ਕਿ ਤੁਹਾਡੇ ਸਾਹਮਣੇ ਪਈ ਹੈ, ਇੱਕ ਤੇਜ਼ਧਾਰ ਚਾਕੂ, ਉਹ ਵੀ ਰਿਕਵਰ ਹੋਇਆ। ਇਹ ਜਿਹੜਾ ਬੰਦਾ ਜਿਸ ਤੋਂ ਰਿਕਵਰੀ ਹੋਈ ਹੈ, ਇਹ ਸੁਖਦੀਪ ਸਿੰਘ ਉਰਫ ਸੁੱਖਾ, ਇਹ ਮੁਸ਼ਕਵੀਦ ਪਿੰਡ ਦਾ। ਇਹਦੇ ਨਾਲ ਦੇ ਜਿਹੜੇ ਦੋ ਬੰਦੇ ਹੈ ਉਹ ਦੌੜ ਗਏ ਹੈ। ਇਹਨਾਂ ਕੋਲੋਂ ਸਾਨੂੰ ਇੱਕ ਤਾਂ ਪਿਸਟਲ ਰਿਕਵਰ ਹੋਇਆ, ਇੱਕ ਕਟਾਰ ਰਿਕਵਰ ਹੋਈ ਹੈ, ਪਲੱਸ ਇਹਦਾ ਇੱਕ ਮੋਟਰਸਾਈਕਲ ਹੀਰੋ ਹੋਂਡਾ ਲੀਵੋ ਨੀਲੇ ਰੰਗ ਦਾ, ਉਹ ਰਿਕਵਰ ਹੋਇਆ। ਇਸ ਰਿਕਵਰੀ ਤੇ ਅਸੀਂ ਐਫ ਆਈ ਆਰ ਨੰਬਰ ਤਿੰਨ ਸੌ ਇਕੱਤੀ ਤੇਈ ਤਰੀਕ ਦੀ ਸਵੇਰ ਅ, ਦਰਜ ਕੀਤੀ। ਇਹ ਪੱਚੀ ਅਸਲਾ ਐਕਟ ਤੇ ਤਿੰਨ ਜੀਵਨ ਦੋ ਬੀ ਐਨ ਐਸ, ਜੋ ਕਿ ਆਈ ਪੀ ਸੀ ਚੌਂਤੀ ਧਾਰਾ ਸੀਗੀ, ਉਹਦੇ ਤਹਿਤ ਇਹ ਪਰਚਾ ਦਰਜ ਕੀਤਾ ਹੈ ਤੇ ਜਿਹੜੇ ਬਾਕੀ ਦੋ ਦੋਸ਼ੀ ਹੈ ਉਹਨਾਂ ਦੀ ਭਾਲ ਹਜੇ ਜਾਰੀ।
ਇਹ ਵਾਰਦਾਤ ਕਰਨ ਚੱਲੇ ਸੀ ਕੋਈ?
ਇਹ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਹ ਹਜੇ ਕੋਈ ਵਾਰਦਾਤ ਤਾਂ ਨਹੀਂ ਮੰਨਿਆ, ਬਟ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਜ਼ਰੂਰ ਹੈ ਜਿਹਦੇ ਕਰਕੇ ਸ਼ਾਇਦ ਇਹਨੇ ਅਸਲਾ ਰੱਖਿਆ ਹੋਇਆ। ਬਟ
ਕੋਈ ਮੋਬਾਈਲ ਸਨੈਚਿੰਗ ਵਗੈਰਾ ਕੁਛ ਏਦਾਂ ਦਾ ਤਾਂ ਨਹੀਂ ਇਹਨਾਂ ਦਾ ਇਹ?
ਇਹ ਹਜੇ ਜਿੰਨਾ ਮੁੱਢਲੀ ਤਫਤੀਸ਼ ਤੋਂ ਤਾਂ ਰੰਜਿਸ਼ ਵਾਲੇ ਪਾਸੇ ਲੱਗ ਰਿਹਾ, ਸਨੈਚਰ ਨਹੀਂ ਲੱਗ ਰਹੇ। ਤੇ ਬਾਕੀ ਜਦੋਂ ਜਿਵੇਂ ਮੋਟਰਸਾਈਕਲ ਵੀ ਉਹ ਜਿਹੜੇ ਬਾਕੀ ਦੋ ਜਣੇ ਉਹਨਾਂ ਚੋਂ ਇੱਕ ਦੇ ਨਾਂ ਤੇ ਰਜਿਸਟਰਡ ਹੈ, ਤੇ ਜਿੱਦਾਂ ਉਹ ਅਸੀਂ ਉਹਨਾਂ ਨੂੰ ਰਾਉਂਡ ਅਪ ਕਰਦੇ ਹਾਂ ਤਾਂ ਸਾਨੂੰ ਜ਼ਿਆਦਾ ਕਲੈਰਿਟੀ ਮਿਲੂਗੀ।
ਰਜਿਸਟਰਡ ਹੈ ਜੀ।
ਬੇਸਿਕ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ
ਪ੍ਰੋਫਾਈਲ।
ਜਿਹੜਾ ਮੇਨ ਜਿਹੜਾ ਅਸੀਂ ਬੰਦਾ ਅਰੈਸਟ ਕੀਤਾ ਸੁਖਦੀਪ ਸੁੱਖਾ, ਇਹਦੇ ਤੇ ਕੋਈ ਪ੍ਰੀਵੀਅਸ ਐਫ ਆਈ ਆਰ ਨਹੀਂ ਹੈ, ਬਟ ਬਾਕੀ ਦੋ ਦੀ ਹਜੇ ਕਲੈਰਿਟੀ ਅਰੈਸਟ ਤੋਂ ਬਾਅਦ ਹੀ ਹੋਊਗੀ।
ਨਹੀਂ ਹੈ। ਉਹ ਇਹਨੇ ਨਾਮ ਦੱਸੇ ਕੌਣ ਆਇਡੈਂਟੀਫਾਈ ਹੋਵੇ?
ਇੱਕ ਮੁਸ਼ਕਵੀਦ ਹੈ ਆਕਾਸ਼ ਤੇ ਇੱਕ ਅਹ, ਨਵਦੀਪ ਹੈ ਬਿਸ਼ਨਪੁਰਾ ਜੱਟਾ।
ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਉਹਨਾਂ ਦਾ?
ਉਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹਜੇ ਵੈਰੀਫਾਈ ਕਰ।
Very good, done.
ਤੇ ਸਰ, ਅਸਲਾ ਕਿੱਥੋਂ ਲਿਆ ਜੀ? ਐਸੀ ਰਜਿਸਟਰੀ ਦਾ ਹੋਇਆ ਪਲੱਸ?
ਇਹ ਫਿਲਹਾਲ ਜਦੋਂ ਬਾਕੀ ਦੋ ਜਣੇ ਅਰੈਸਟ ਹੋਣਗੇ ਉਸ ਤੋਂ ਬਾਅਦ ਹੀ ਕਲੈਰਿਟੀ ਮਿਲੂਗੀ ਜੀ।
ਜਿਸ ਤਰ੍ਹਾਂ ਅਸਲਾ ਇਸ ਅਹ, ਜਿਹੜਾ ਨੌਜਵਾਨ ਫੜਿਆ ਗਿਆ ਇਹ ਤੋਂ ਬਰਾਮਦ ਹੋਇਆ ਵਾ ਤੇ ਇਹ।
ਇਹ ਹਜੇ ਇਹਨੇ ਆਪ ਨਹੀਂ ਮੰਨਿਆ। ਇਹ ਮਤਲਬ ਅਹ, ਇਹ ਕਹਿ ਰਿਹਾ ਕਿ ਨਵਦੀਪ ਨਵਦਾ ਸੀਗਾ, ਜਿਹੜਾ ਹਜੇ ਅਰੈਸਟ ਕਰਨਾ ਬਾਕੀ।